ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਦੁਨੀਆ ਭਰ ਦੇ ਕਿਰਤੀ ਕਾਮਿਆਂ ਮਜ਼ਦੂਰਾਂ ਵਾਸਤੇ ਤੇ ਜੋ ਵੀ ਮਤਲਬ ਸਾਰੀ ਜ਼ਿੰਦਗੀ ਕੰਮਾਂ ਕਾਰਾਂ ਵਿੱਚ ਲੰਘਾ ਲੈਂਦੇ, ਉਹਨਾਂ ਵਾਸਤੇ ਕੁਝ ਸਤਰਾਂ ਲਿਖੀਆਂ ਸੀਗੀਆਂ ਜੋ ਤੁਹਾਡੇ ਰੂਬਰੂ ਕਰਦੇ ਹਾਂ ਜੀ। ਤੇ ਜੇ ਵਧੀਆ ਲੱਗਣ ਤਾਂ ਲਾਈਕ ਸ਼ੇਅਰ ਕਰਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਟਾਰਟ ਕਰਦੇ ਹਾਂ ਜੀ। ਕਹਿੰਦੇ, ਉਮਰਾਂ ਤੋਂ ਵੱਧ ਜਦੋਂ ਹੋਣ ਜ਼ਿੰਮੇਦਾਰੀਆਂ, ਆਪੇ ਗਲੇ ਘੁੱਟ ਲੈਣ ਸੱਧਰਾਂ ਵਿਚਾਰੀਆਂ। ਉਮਰਾਂ ਤੋਂ ਵੱਧ ਜਦੋਂ ਹੋਣ ਜ਼ਿੰਮੇਦਾਰੀਆਂ, ਆਪੇ ਗਲੇ ਘੁੱਟ ਲੈਣ ਸੱਧਰਾਂ ਵਿਚਾਰੀਆਂ। ਤੇ ਬੀਬੇ ਪੁੱਤ ਮਾਪਿਆਂ ਦੇ ਮੋੜਾਂ ਉੱਤੇ ਜਾਣ ਨਾ, ਮੇਲਿਆਂ ਦੇ ਦਿਨ ਜਿਹੜੇ ਕਰਦੇ ਦਿਹਾੜੀਆਂ। ਤੇ ਸਾਰਿਆਂ ਲਈ ਪੈਸਾ ਮੈਲ ਹੱਥਾਂ ਦੀ ਨਹੀਂ ਹੁੰਦਾ, ਸਾਰਿਆਂ ਲਈ ਪੈਸਾ ਮੈਲ ਹੱਥਾਂ ਦੀ ਨਹੀਂ ਹੁੰਦਾ। ਕਈਆਂ ਨੇ ਤਾਂ ਕਰਜ਼ੇ 'ਚ ਉਮਰਾਂ ਲੰਘਾ ਲਈਆਂ। ਕਿ ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਕਿ ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਕਿ ਭੈਣਾਂ ਦੇ ਵਿਆਹਾਂ ਵਿੱਚ ਹੋਏ ਕਰਜ਼ਈ ਜਿਹੜੇ, ਬਾਪੂ ਹੋਰਾਂ ਵਾਲੀਆਂ ਹੀ ਆਦਤਾਂ ਬਣਾ ਲਈਆਂ। ਰੋਟੀ ਖਾਣ ਰੁੱਖੀ ਮਿੱਸੀ ਤੇ ਭੋਰਾ ਗਿਲਾ ਵੀ ਨਹੀਂ ਕਰਦੇ, ਕੰਮ ਉੱਤੇ ਲੰਘ ਜਾਣ ਹੋਲੀਆਂ ਦੀਵਾਲੀਆਂ। ਕਿ ਭੈਣਾਂ ਦੇ ਵਿਆਹਾਂ ਵਿੱਚ ਹੋਏ ਕਰਜ਼ਈ ਜਿਹੜੇ, ਬਾਪੂ ਹੋਰਾਂ ਵਾਲੀਆਂ ਹੀ ਆਦਤਾਂ ਬਣਾ ਲਈਆਂ। ਰੋਟੀ ਖਾਣ ਰੁੱਖੀ ਮਿੱਸੀ ਤੇ ਭੋਰਾ ਗਿਲਾ ਵੀ ਨਹੀਂ ਕਰਦੇ, ਕੰਮ ਕਾਰ ਉੱਤੇ ਲੰਘ ਜਾਣ ਹੋਲੀਆਂ ਦੀਵਾਲੀਆਂ। ਤੇ ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਕਿ ਇਸ਼ਕ ਮੁਹੱਬਤ ਤਾਂ ਸੁਪਨੇ ਆ ਦੂਰ ਦੇ, ਸੁਪਨੇ ਵੀ ਟੁੱਟੇ ਹੁੰਦੇ ਸਾਰੇ ਮਜ਼ਦੂਰ ਦੇ। ਇਸ਼ਕ ਮੁਹੱਬਤ ਤਾਂ ਸੁਪਨੇ ਆ ਦੂਰ ਦੇ, ਸੁਪਨੇ ਵੀ ਟੁੱਟੇ ਹੁੰਦੇ ਸਾਰੇ ਮਜ਼ਦੂਰ ਦੇ। ਤੇ ਖੁਸ਼ੀਆਂ ਤੇ ਚਾਵਾਂ ਦੀਆਂ ਦਾਤੀਆਂ ਬਣਾ ਲਈਆਂ। ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਕਿ ਜਿਨ੍ਹਾਂ ਬਿਨਾਂ ਸਿਰੇ ਲੱਗੇ ਕੋਈ ਕੰਮ ਕਾਰ ਨਾ, ਜਿਨ੍ਹਾਂ ਬਾਰੇ ਸੋਚੇ ਕਦੇ ਕੋਈ ਸਰਕਾਰ ਨਾ। ਜਿਨ੍ਹਾਂ ਬਿਨਾਂ ਸਿਰੇ ਲੱਗੇ ਕੋਈ ਕੰਮ ਕਾਰ ਨਾ, ਤੇ ਜਿਨ੍ਹਾਂ ਬਾਰੇ ਸੋਚੇ ਕਦੇ ਕੋਈ ਸਰਕਾਰ ਨਾ। ਕਿ ਵਿੱਕੀ ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਵੀ ਬਣਾ ਲਈਆਂ। ਕਿ ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਨਸ਼ਿਆਂ 'ਚ ਮਰਿਆਂ ਤੋਂ ਲੱਖ ਗੁਣਾ ਚੰਗੇ, ਜਿਨ੍ਹਾਂ ਕੰਮਾਂ ਕਾਰਾਂ ਵਿੱਚ ਹੀ ਜਵਾਨੀਆਂ ਲੰਘਾ ਲਈਆਂ। ਸੋ ਧੰਨਵਾਦ ਜੀ ਪੂਰੀ ਵੀਡੀਓ ਦੇਖਣ ਲਈ, ਤੇ ਕਮੈਂਟ ਕਰਕੇ ਜਰੂਰ ਦੱਸਿਓ, ਚੰਗਾ ਮਾੜਾ ਜੋ ਵੀ ਹੈ ਜੀ, ਜਰੂਰ ਕਮੈਂਟ ਕਰਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਕਿਸੇ ਵੀਡੀਓ ਦੇ ਵਿੱਚ, ਹੋਰ ਵੀ ਕਾਫੀ ਕੁਝ ਲਿਖਿਆ ਪਿਆ। ਧੰਨਵਾਦ ਜੀ।